ਆਓ ਮਾਣਕੀ ਵਾਲਾ ਗੋਪੀ ਇਸ ਵੇਲੇ ਕਰਾਊ ਧੰਨ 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 ਧੰਨ। ਆਓ ਮਾਝੇ ਦਾ ਮਝੈਲ ਤੇ ਮਾਣਕੀ ਵਾਲਾ।
ਖੇਡ ਮੈਦਾਨ ਦੇ ਅੰਦਰ ਫਾਈਨਲ ਦੀ ਪਹਿਲੀ ਕਬੱਡੀ, ਟੀ ਪੁੱਕੀ ਪੁਰੀਆ ਪਾਲਾ ਜਾਂ ਫਿਰ ਸ਼ੀਲੂ। ਆਓ ਦੇਖਾਂਗੇ ਸਾਹਮਣੇ ਜਲਾਲਪੁਰੀਏ ਪਾਲੇ ਦੇ ਨਾਲ ਟੱਕਰ ਤੇ।
ਵਿੱਚ ਮੇਰੇ ਵੀਰੋ ਤਿਆਰ ਬਰ ਤਿਆਰ ਹੈ। ਆਓ ਸਾਹਮਣੇ ਚਾਰਾਂ ਜਾਫੀਆਂ ਦੇ ਵਿੱਚੋਂ ਹੁਣ ਕੌਣ? ਇੱਕ ਪਾਸੇ ਸਨੀ ਹੈ, ਜੱਸਾ ਬਿੰਦਰਾ ਹਮਿਲਟਨ ਤੋਂ ਕਹਿੰਦਾ ਵੀ 100 ਜਿੰਨੇ ਜੱਫੇ। ਆਓ ਮਾਣਕੀ ਵਾਲਾ ਗੋਪੀ ਇਸ ਵੇਲੇ ਕਰਾਊ ਧੰਨ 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 ਹੋ ਗਈ। ਆਓ ਟੀਪੂ ਕੀ ਦੇ ਮੇਲੇ ਤੇ।
ਸਿਰਾ ਹੋ ਗਿਆ, ਸਿਰਾ ਹੋ ਗਿਆ, ਸਿਰਾ ਹੋ ਗਿਆ। ਸਾਹਮਣੇ ਚਾਰ ਨੇ। ਆਓ ਸ਼ੀਲੂ ਹੈ, ਨਾਲ ਪਾਲਾ ਹੈ। ਆਓ ਸ਼ੀਲੂ ਦੇ ਵੀਰ ਦੇ ਨਾਲ ਟੱਕਰ ਹੈ। ਇਹ ਮਨੀਸ਼ ਹੈ ਹਰਿਆਣੇ ਵਾਲਾ। ਆਓ ਖੇਡ ਮੈਦਾਨ ਦੇ ਅੰਦਰ ਰਾਣਾ ਤੀ, ਰਾਣਾ ਤੀ, ਰਾਣਾ ਤੀ, ਲਹਿੰਦੇ ਪੰਜਾਬ ਦਾ, ਹਰਿਆਣੇ ਵਾਲਾ, ਹਰਿਆਣੇ ਵਾਲਾ, ਹਰਿਆਣੇ ਵਾਲਾ, ਹਰਿਆਣੇ ਵਾਲਾ, ਹਰਿਆਣੇ ਵਾਲਾ, ਹਰਿਆਣੇ ਵਾਲਾ, ਹਰਿਆਣੇ ਵਾਲਾ।
ਆਓ ਰਾਣਾ ਤੀ ਲਹਿੰਦੇ ਪੰਜਾਬ ਦਾ, ਸਮੁੰਦਰੀ ਸ਼ਹਿਰ ਦਾ। ਆ ਸੁਰ ਸਿੰਘੀਆ, ਆ ਮਾਝੇ ਦਾ ਮਝੈਲ, ਆ ਮਾਝੇ ਦਾ ਮਝੈਲ ਤੇ ਮਾਣਕੀ ਵਾਲਾ, ਮਾਣਕੀ ਵਾਲਾ ਗੋਪੀ, ਗੋਪੀ ਮਾਣਕੀ ਵਾਲਾ। ਦੂਜਾ ਜੱਫਾ ਦੀਪਾ ਸਿੰਘਾ, ਜੋਬਨ ਜਿੰਦਿਆਲਾ, ਨਾਲ ਸੇਠੀ ਖਾਨਪੁਰ, ਬਬਲੂ ਕੁਰੂਕਸ਼ੇਤਰ, ਹੈਰੀ ਸੰਧੂ ਨਸੀਬ ਹੋਣਾਂ ਵੱਲੋਂ ਹਰ ਇੱਕ ਜੱਫਾ 100 ਦਾ।
ਆਓ ਕਹਿੰਦੇ ਗੱਲਾਂ ਟਿਕਾਣੇ ਨੇ, ਪਤਾ ਚੱਲਦਾ, ਫਾਈਨਲ ਚੱਲਦਾ, ਫਾਈਨਲ ਚੱਲਦਾ। ਚਿੱਤਪਾਲ ਚਿੱਟੀ ਵਾਲਾ kabaddi, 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 kabaddi ਕਰਦਾ ਹੋਇਆ। ਸਾਹਮਣੇ ਚਾਰ ਨੇ, ਟਿਕਾਣੇ ਦੇ ਨੇ, ਸਿਰੇ ਦੇ ਨੇ। ਕੌਣ ਕਰੇਗਾ ਹੱਥ ਜੋੜੀ, ਕੌਣ ਕਰੇਗਾ ਦੋ ਦੋ ਹੱਥ? ਆਓ ਸਾਹਮਣੇ ਲੱਗਿਆ ਟੱਚ। ਹਰਿਆਣੇ ਵਾਲਾ ਸ਼ੀਲੂ, ਹਰਿਆਣੇ ਵਾਲਾ ਸ਼ੀਲੂ, ਹਰਿਆਣੇ ਵਾਲਾ, ਹਰਿਆਣੇ ਵਾਲਾ, ਹਰਿਆਣੇ ਵਾਲਾ।
ਬਾਹੂ ਅਕਬਰਪੁਰੀਆ ਸ਼ੀਲੂ ਆ ਪਾਉਂਦਾ ਰੇਡ। ਚਾਰ ਜਾਫੀ ਨੇ, ਇੱਕ ਪਾਸੇ ਸਨੀ ਹੈ। ਆਓ ਲੱਗਿਆ ਟੱਚ, ਡਬਲ ਟੱਚ ਦਾ ਇਸ਼ਾਰਾ ਹੈ। ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਹੈ। ਉਧਰ ਬੱਬਲ ਸੰਗਰੂਰ ਹੋਣੀਂ ਫੇਰ ਕਰਾਂਗੇ। ਆਓ ਸਾਹਮਣੇ ਖੇਡ ਮੈਦਾਨ ਅੰਦਰ ਮੇਰੇ ਮਿੱਤਰੋ, ਡੋਗਰ ਰਾਜਲੀ ਦਾ ਪਾਉਂਦਾ ਰੇਡ। ਚਾਰ ਜਾਫੀ ਤਿਆਰ ਬਰ ਤਿਆਰ। ਆਓ ਵੇਖਾਂ ਬਈ ਦਿਲਾਵਰ ਹਰੀਪੁਰੀਆ ਤੇ ਨੀਟੂ ਕੰਗ ਹੁਣੀਂ ਵੀ ਜੁੜੇ ਬੈਠੇ ਲਾਈਵ। ਇੱਕ ਪਾਸੇ ਸ਼ੀਲੂ ਔਰ ਦੂਜੇ ਪਾਸੇ ਡੋਗਰ।
ਸ਼ੀਲੂ ਕਹਿੰਦੇ ਬਾਹੂ ਅਕਬਰਪੁਰ ਦਾ, ਸ਼ੀਲੂ ਕਹਿੰਦੇ ਬਾਹੂ ਅਕਬਰਪੁਰ ਦਾ।
ਛੰਨਾ ਵਾਲਾ ਟੀਪੂ ਕੀ ਖੇਡਦਾ। ਆਓ ਸਾਹਮਣੇ ਮੇਰੇ ਮਿੱਤਰੋ, ਲੱਖ ਲੱਖ ਮੁੱਲ ਪੈਂਦਾ ਕੱਲੀ ਕੱਲੀ ਰੇਡ ਦਾ। ਛੰਨਾ ਵਾਲਾ ਭੂਰੀ ਯਾਰ ਟੀਪੂ ਕੀ ਦੇ ਮੇਲੇ ਤੇ ਖੇਡਦਾ ਹੈ। ਗੋਪੇ ਬੈਂਸ ਨੂੰ ਮਾਣ ਹੈ। ਆਓ ਸਾਹਮਣੇ ਮੇਰੇ ਮਿੱਤਰੋ, ਖੇਡ ਮੈਦਾਨ ਦੇ ਵਿੱਚ ਪਾਉਂਦਾ ਰੇਡ ਔਰ ਦੂਜੇ ਪਾਸੇ ਰਾਜੂ, ਰਾਜੂ, ਰਾਜੂ ਕਰੂ ਗੱਲ ਵੱਖਰੀ, ਪਰ ਨਿੱਕਾ ਸਿਉਂ ਦਾ ਮੁੰਡਾ ਤਿੰਨ ਸੀਜ਼ਨਾਂ ਦਾ ਬੈਸਟ ਹੈ। ਇਹ BC ਦੇ ਤਿੰਨ ਸੀਜ਼ਨਾਂ ਦਾ ਬੈਸਟ ਇਸ ਵੇਲੇ ਛੰਨਾ।
ਆਓ ਸਾਹਮਣੇ ਕਹਿੰਦੇ ਰਾਣਾ ਆਤੀ ਤੇ ਬਿੱਟੂ ਆ ਪੁਰ ਹੀਰਾ ਵਾਲਾ, ਇਹ ਵੀ ਟੀ ਬੁੱਕੀ ਦੇ ਵਿੱਚ ਰਹਿੰਦਾ, ਪੱਕੇ ਤੌਰ ਤੇ ਕਰ ਗਿਆ ਕਮਾਲ। ਇਹ ਪੁਰ ਹੀਰਾ ਵਾਲਾ, ਇਹ ਬਿੱਟੂ ਆ, ਇਹ ਕਹਿੰਦੇ ਪੁਰ ਹੀਰਾ ਵਾਲਾ ਬਿੱਟੂ ਆ। ਖੇਡ ਮੈਦਾਨ ਦੇ ਅੰਦਰ ਬੱਲੇ ਬੱਲੇ ਕਰਾ ਗਿਆ। ਰਵੀ ਆ ਕਹਿੰਦੇ ਦਿਉਰੇ ਵਾਲਾ, ਕਬੱਡੀ ਪਾਉਣ ਦੇ ਲਈ ਫੇਰ ਵਾਧਾ ਹੋਇਆ। ਸਾਹਮਣੇ ਚਾਰ ਜਾਫੀ ਨੇ, ਚਾਰਾਂ ਦੇ ਵਿੱਚੋਂ ਦੇਖਾਂਗੇ ਕੌਣ ਕਮਾਲ ਕਰੇਗਾ, ਕੌਣ ਕਮਾਲ ਕਰੇਗਾ। ਇੱਕ ਕੰਨੀ ਤੇ ਦੇਖਾਂਗੇ ਵੀ ਅਮਨ ਖੱਤਰੀ ਹੈ, ਸਨੀ ਹੈ, ਕੌਣ, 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 ਕੌਣ?
ਕਮਾਲ।
ਟੱਚ।
ਕੀ ਨਿਆਣਾ ਕੀ ਸਿਆਣਾ, ਲੈ ਗਏ ਨਜ਼ਾਰਾ ਸਾਰਾ ਲਾਣਾ, ਲੈ ਗਿਆ ਸਾਰਾ ਲਾਣਾ ਨਜ਼ਾਰਾ। ਕਹਿੰਦੇ ਕੀ ਨਿਆਣਾ।
ਐਨ ਸਵਾਦ ਮੇਲੇ ਦਾ, ਸਵਾਦ ਮੇਲੇ ਦਾ। ਭਾਜੀ ਨਾਲ ਸਿੰਮਾ ਨਾਲ ਸ਼ੀਲੂ ਦੇ ਲਈ 50 ਡਾਲਰ ਨੇ, 50-50 ਡਾਲਰ ਨੇ। ਆਓ ਸਾਹਮਣੇ ਨਿਤਿਨ ਸਿੰਘੀਆਂ।
ਨਿਤਿਨ ਅਮਰਤ ਬੈਂਸ ਆ, ਚਿੱਤਪਾਲ ਚਿੱਟੀ ਵਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ। ਫਾਈਨਲ ਖੇਡਿਆ ਜਾ ਰਿਹਾ ਬਾਈਕਾਟ ਪਲੱਸ ਬਾਬਾ ਭਾਗ ਸਿੰਘ ਕਬੱਡੀ ਕਲੱਬ ਤੇ ਦੂਜੇ ਪਾਸੇ ਦਸ਼ਮੇਸ਼ ਲਾਇਨਜ਼ ਬ੍ਰਦਰ ਕਬੱਡੀ ਕਲੱਬ। ਚਿੱਤਪਾਲ ਦੀ ਰੇਡ, ਚਿੱਤਪਾਲ, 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 ਦੂਜੇ ਪਾਸੇ ਅਮਨ, ਅਮਨ ਤੇ ਚਿੱਤਪਾਲ, ਅਮਨ ਤੇ ਚਿੱਤਪਾਲ।
ਹੋ ਜਾਂਦਾ ਐਨ। ਕਹਿੰਦੇ ਅਮਰਤ ਸਾਡਾ ਵੀਰ ਨਾਲ ਖੁਸ਼ ਰਹਿੰਦਾ ਵਾ। ਸਾਰੇ ਭਰਾਵਾਂ ਦਾ ਵੱਡਾ ਧੰਨਵਾਦ ਹੈ। ਇਹ ਕਹਿੰਦੇ ਟੀ ਬੁੱਕੀ ਵਾਲੇ ਜਿੰਨੇ ਜੱਫੇ ਲਾਉਣਗੇ, ਹਰ ਇੱਕ ਜੱਫਾ 100 ਡਾਲਰ ਦਾ ਹੈ।
ਆਹ ਦੇਖੋ ਮੇਰੇ ਮਿੱਤਰੋ, ਨਿਊਜ਼ੀਲੈਂਡ ਵਿੱਚ ਅਜੇ ਧੱਕ ਪੈ ਗਈ। ਅੱਜ ਸਿਰੇ ਸਿਰੇ ਦੇ ਮੱਲ ਪੁੱਜੇ ਹੋਏ ਸੀਗੇ, ਸਿਰੇ ਸਿਰੇ ਦੀਆਂ ਟੱਕਰਾਂ। ਕਹਿੰਦੇ ਗੋਪੀ ਮਾਨਕੀ ਵਾਲੇ ਨੇ ਧੰਨ ਧੰਨ ਕਰਵਾਤੀ, ਸਿਰਾ ਕਰਵਾਤਾ। ਸਾਡੇ ਇਹੋ ਜਿਹੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।